ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। I hope ਸਾਰੇ ਠੀਕ ਠਾਕ ਹੋਵੋਗੇ। ਮੈਂ ਆਪਣੇ ਚੈਨਲ Royal Collection kotshmir ਦੇ ਨਾਮ ਉੱਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿੰਨੇ ਵੀ ਵਿਊਅਰਸ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਸੋ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਵੇਂ ਪਹਿਲਾਂ ਦੋ ਮੈਂ ਵੀਡੀਓਜ਼ ਪਾ ਚੁੱਕੀ ਹਾਂ, ਜਿਹਦੇ ਵਿੱਚ ਮੇਰੇ ਬੱਚੇ ਕੁਐਸਚਨ ਆਨਸਰਸ ਦੇ ਵਿੱਚ ਜਵਾਬ ਦਿੰਦੇ ਨੇ, ਮੈਂ ਕੁਐਸਚਨ ਪੁੱਟ ਕਰਦੀ ਹਾਂ, ਉਹ ਜਵਾਬ ਦਿੰਦੇ ਆ। ਸੋ ਇਹ ਕੁਐਸਚਨਸ ਨੇ ਜੋ ਗੁਰੂ ਸਾਹਿਬਾਨ ਦੇ ਜੀਵਨ ਦੇ ਨਾਲ ਸੰਬੰਧਿਤ ਨੇ, ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਉਹਨਾਂ ਨੂੰ ਸਕੂਲ ਦੇ ਵਿੱਚ ਇੱਕ ਸਬਜੈਕਟ ਦੇ ਤੌਰ ਤੇ ਇਹ ਪੜ੍ਹਾਇਆ ਜਾਂਦਾ ਅਲੱਗ ਦੇ ਤੋਂ, ਤਾਂ ਕਿ ਬੱਚਿਆਂ ਨੂੰ ਜਾਣਕਾਰੀ ਮਿਲਦੀ ਰਹੇ। ਸੋ ਇਹ ਸਕੂਲ ਦਾ ਵੀ ਬਹੁਤ ਸੋਹਣਾ ਐਫਰਟ ਆ, ਤੇ ਮੈਂ ਵੀ ਆਪਣੇ ਵੱਲੋਂ ਇਹੀ ਐਫਰਟ ਕੀਤਾ ਕਿ ਥੋੜ੍ਹੀ ਬਹੁਤੀ ਜਾਣਕਾਰੀ ਆਪਾਂ ਵੀ ਸਾਂਝੀ ਕਰੀਏ। ਸੋ ਪਹਿਲਾਂ ਮੈਂ ਦੋ ਵੀਡੀਓਜ਼ ਪਾ ਚੁੱਕੀ ਹਾਂ। ਇੱਕ ਵੀਡੀਓ ਨੂੰ ਬਹੁਤ ਵਧੀਆ ਪਿਆਰ ਮਿਲਿਆ ਤੇ ਇੱਕ ਵੀਡੀਓ ਥੋੜ੍ਹਾ ਘੱਟ ਚੱਲੀ ਆ। I hope, ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋਗੇ ਜੀ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਅੱਜ ਮੈਂ ਉਸ ਦੇ ਨਾਲ ਰਿਲੇਟਡ ਤੀਜੀ ਵੀਡੀਓ ਬਣਾ ਰਹੀ ਹਾਂ, ਜਿਸ ਦੇ ਵਿੱਚ ਮੈਂ ਬੇਟੀ ਨੂੰ ਕੁਐਸਚਨ ਪੁੱਟ ਕਰ ਰਹੀ ਹਾਂ ਤੇ ਉਹ ਆਨਸਰ ਦੇ ਰਹੀ ਹੈ। ਕਿਤੇ ਕਿਤੇ ਕੁਝ ਕੁਐਸਚਨਾਂ ਦੇ ਵਿੱਚ ਉਹ ਰੁਕ ਰਹੀ ਸੀ, ਭੁੱਲ ਵੀ ਰਹੀ ਸੀ, ਇੱਕ ਦੋ ਕੁਐਸਚਨਾਂ ਦੇ ਜਵਾਬ ਉਹਨੇ ਗਲਤ ਵੀ ਦਿੱਤੇ ਆ। ਸੋ ਮੈਂ ਉਸ ਨੂੰ ਦੁਬਾਰਾ ਦੱਸਿਆ ਤੇ ਸਹੀ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਉਸ ਚੀਜ਼ ਨੂੰ ਪਲੀਜ਼ ਇਗਨੋਰ ਕਰਿਓ, ਕਿਉਂਕਿ ਉਹ ਇੱਕ ਬੱਚੀ ਆ। ਮੈਂ ਚਾਹੁੰਦੀ ਤਾਂ ਮੈਂ ਉਹਨੂੰ ਕੱਟ ਵੀ ਸਕਦੀ ਸੀ, ਪਰ ਮੈਂ ਨਹੀਂ ਕੱਟਿਆ, ਤੇ ਸੋ ਉਸੇ ਤਰੀਕੇ ਨਾਲ ਮੈਂ ਉਹਨੂੰ ਅਪਲੋਡ ਕੀਤਾ ਗਾ। ਸੋ thank you ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ, ਤੇ ਦੁਬਾਰਾ ਤੋਂ ਫਿਰ ਤੋਂ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ?
ਗੁਰੂ ਅਮਰਦਾਸ ਸਾਹਿਬ ਜੀ ਦਾ ਪ੍ਰਕਾਸ਼ ਪਿੰਡ ਬਾਸਰਕੇ ਹੋਇਆ।
ਅਖਾੜੇ ਦੀ ਸ਼ੁਰੂਆਤ, ਮੱਲ ਅਖਾੜੇ ਦੀ ਸ਼ੁਰੂਆਤ ਕਿਹੜੇ ਗੁਰੂ ਸਾਹਿਬ ਨੇ ਕੀਤੀ ਸੀ?
ਸ਼੍ਰੀ ਗੁਰੂ ਅੰਗਦ ਸਾਹਿਬ ਜੀ ਨੇ।
ਗੁਰੂ ਅੰਗਦ ਦੇਵ ਜੀ ਦੇ ਕਿੰਨੇ ਪੁੱਤਰ ਸਨ?
ਗੁਰੂ ਅੰਗਦ ਸਾਹਿਬ ਜੀ ਦੇ ਦੋ ਪੁੱਤਰ, ਬਾਬਾ ਦਾਸੂ ਜੀ ਅਤੇ ਬਾਬਾ ਦਾਤੂ ਜੀ, ਦੋ ਪੁੱਤਰੀਆਂ, ਬੀਬੀ ਅਨੋਖੀ ਜੀ ਅਤੇ ਬੀਬੀ ਅਮਰੋ ਜੀ।
ਗੁਰੂ ਅਮਰਦਾਸ ਸਾਹਿਬ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ?
ਮਾਤਾ ਖੀਵੀ ਜੀ ਨਾਲ।
ਗਲਤ।
ਮਾਤਾ ਖੀਵੀ ਜੀ ਨਾਲ ਵਿਆਹ ਹੋਇਆ ਸੀ ਗੁਰੂ ਅੰਗਦ ਦੇਵ ਜੀ ਦਾ।
ਅਮਰਦਾਸ ਜੀ ਨਾਲ ਹੋਇਆ।
ਗੁਰੂ ਅਮਰਦਾਸ ਜੀ ਦਾ ਹੋਇਆ ਸੀ ਬੀਬੀ ਮਨਸਾ ਦੇਵੀ ਜੀ ਨਾਲ। ਗੁਰੂ ਅਮਰਦਾਸ ਜੀ ਦਾ ਵਿਆਹ ਕਿਹਦੇ ਨਾਲ ਹੋਇਆ ਸੀ?
ਬੀਬੀ ਮਾਨਸਾ ਦੇਵੀ ਜੀ ਨਾਲ।
ਠੀਕ ਹੈ। ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿਹਦੇ ਨਾਲ ਹੋਇਆ ਸੀ?
ਬੀਬੀ ਖੀਵੀ ਜੀ ਨਾਲ।
ਠੀਕ ਹੈ। ਗੁਰੂ ਅਮਰਦਾਸ ਜੀ ਦੇ ਮਾਤਾ ਪਿਤਾ ਦਾ ਨਾਮ?
ਪਿਤਾ ਦਾ ਨਾਮ ਤੇਜਭਾਨ ਅਤੇ ਮਾਤਾ ਦਾ ਨਾਮ ਬੀਬੀ ਸੁਲੱਖਣੀ ਜੀ।
ਗੁਰੂ ਅਮਰਦਾਸ ਜੀ ਦੀ ਮੁੱਖ ਬਾਣੀ ਕਿਹੜੀ ਹੈ?
ਆਨੰਦ।
ਹਾਂ।
ਆਨੰਦ ਸਾਹਿਬ ਗੁਰੂ ਆਪ ਜੀ ਦੀ ਮੁੱਖ ਬਾਣੀ ਹੈ।
ਠੀਕ ਹੈ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਅਕਬਰ ਬਾਦਸ਼ਾਹ ਨੇ ਕੀ ਕੀਤਾ?
ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ।
ਸੰਗਤ ਅਤੇ ਪੰਗਤ ਬਾਰੇ ਗੁਰੂ ਅਮਰਦਾਸ ਜੀ ਦਾ ਕੀ ਫਰਮਾਨ ਸੀ?
ਪਹਿਲਾਂ ਪੰਗਤ, ਪਾਸੇ ਸੰਗਤ।
ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਗੁਰੂ ਦੀ ਮੱਤ ਤੋਂ ਬਿਨਾਂ ਕਰਮ ਕਾਂਡਾਂ ਵਿੱਚ ਬਤੀਤ ਕਰ ਦਿੱਤੇ ਸੀ?
62 ਸਾਲ।
62 ਨੂੰ ਕੀ ਕਹਿੰਦੇ ਹੁੰਦੇ ਆ? ਪਤਾ ਨਹੀਂ। 62।
62 ਸਾਲ।
ਅਕਬਰ ਬਾਦਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਨੂੰ ਮਿਲਣ ਲਈ ਕਿੱਥੇ ਆਇਆ ਸੀ?
ਗੋਬਿੰਦਵਾਲ ਵਿਖੇ।
Very good. Guru Amardas ji ਨੇ ਸਭ ਤੋਂ ਪਹਿਲਾਂ ਬਾਣੀ ਕਿੰਨਾ ਪਾਸੋਂ ਸਰਵਣ ਕੀਤੀ?
ਬੀਬੀ ਅਮਰੋ ਜੀ ਦੇ ਪਾਸੋਂ।
Very good. ਕਿੰਨੇ ਸਾਲ ਦੀ ਉਮਰ ਵਿੱਚ ਭਾਈ ਜੇਠਾ ਜੀ ਦੇ ਮਾਤਾ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ?
7 ਸਾਲ ਦੀ ਉਮਰ ਵਿੱਚ।
ਭਾਈ ਰਾਮਦਾਸ ਸਾਹਿਬ ਜੀ ਦਾ ਪਹਿਲਾ ਨਾਮ ਕੀ ਸੀ?
ਗੁਰੂ ਰਾਮਦਾਸ ਸਾਹਿਬ ਜੀ ਦਾ ਪਹਿਲਾ ਨਾਮ ਭਾਈ ਜੇਠਾ ਜੀ ਸੀ।
ਭਾਈ ਜੇਠਾ ਜੀ ਦੀ ਨਾਨੀ ਉਸ ਨੂੰ ਕਿੱਥੇ ਲੈ ਗਈ? ਆਉਂਦਾ ਨਹੀਂ? ਪਿੰਡ ਬਾਸਰਕੇ।
ਪਿੰਡ ਬਾਸਰਕੇ। ਪਿੰਡ ਬਾਸਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।